ਇਧਰਲੇ ਪਾਸੇ ਨਾ ਨਗੀਨੇ ਮੈਂ ਤੁਹਾਨੂੰ ਹੋਰ ਦਿਖਾ ਦੂੰ ਦੋ ਯਾਰ ਨਾ, ਅੱਜ ਪੰਜ ਜਰਸੀਆਂ ਦਿਖਾਉਣੀਆਂ ਤੁਹਾਨੂੰ। ਤੇ ਆਹ ਦੇਖਿਓ, ਇਹ ਆ ਗਈ।
ਭਰਾ ਨੇ ਤਿਆਰ ਕਰਕੇ ਵਾਪਸ ਵੀ ਕਰਨੇ ਹੋਵੇ, ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਵਾਪਸ ਕਰਵਾ ਲਾਂਗੇ।
ਹਾਂ, ਇੱਕ ਲੱਖ ਤੇ ਤੀਹ ਹਜ਼ਾਰ ਦੀ ਵੱਛੀ ਵਾਪਸ ਕਰ ਦੇ ਤੇ ਪੰਜ ਹਜ਼ਾਰ ਸਾਈ ਵਿੱਚ ਰੱਖ ਦੇ ਅਗਲਾ।
ਹਾਂ, ਵਿਕਣੀ
ਮਿੱਤਰੋ, ਆਹ ਛੇ ਮਹੀਨਿਆਂ ਦੀ ਗੱਭਣ ਜਰਸੀ ਆ ਗਈ ਤੇ ਥਣ ਲੇਵੇ ਤੋਂ ਚੈੱਕ ਕਰ ਲਓ, ਐਨ ਪੂਰਾ ਸੋਹਣਾ।
ਇਹ
ਲੈ ਵੀ ਆਹ ਦੇਖ ਲਓ, ਦੰਦੋਂ ਖੀਰੀ, ਚਾਰ ਮਹੀਨੇ ਦੀ ਗੱਭਣ।
ਵੀਹ ਤੋਂ ਪਲੱਸ ਹੀ ਚੱਲਣਾ ਬਾਈ, ਵੀਹ ਲੀਟਰ ਦਾ ਪਹਿਲਾਂ ਨਾ ਦੇਣੀ ਹੈ ਦੁੱਧ ਇਹ।
ਠੀਕ ਆ। ਆਹ ਪੰਤਾਲੀ ਨੰਬਰ ਟੈਗ, ਸੱਤ ਮਹੀਨਿਆਂ ਦੀ ਗੱਭਣ।
ਹਾਂ ਬਾਈ ਹਾਂ।
ਬਹੁਤ ਸੀ ਵੀ ਜਿਹੜੀ ਪੰਜ ਮਹੀਨਿਆਂ ਦੀ ਗੱਭਣ ਵੱਛੀ ਮਿਲੂਗੀ ਤੁਹਾਨੂੰ। ਇੱਕ ਤੇਰੇ ਵਰਗੀਆਂ ਗੋਲ ਮਟੋਲ ਦੀਆਂ
ਹਾਂ ਹਾਂ, ਉਹ ਦਿਖਾਉਣੇ ਉਧਰ ਕਬੂਤਰ ਦੇ ਬੱਚੇ, ਉਹ ਦਿਖਾਉਣੇ ਹੀਰੇ ਉਧਰ।
ਹੈ। ਲੈ ਦੇਖ ਲਓ, ਇਹਦੇ ਵਰਗੀਆਂ ਗੋਲ ਮਟੋਲ ਜੀਆਂ ਨਾ, ਜਿਵੇਂ ਆਪ ਆ ਗੋਲ ਮਟੋਲ ਦਾ ਬਾਈ।
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਸੀ ਪਿੰਡ ਪਿੱਥੋਂ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਗੱਬਣਾ ਬੈੜਾਂ ਦਿਖਾਉਣੀਆਂ ਨੇ। ਜਿਵੇਂ ਆਹ ਆ ਗਿਆ ਨਾ, ਪਹਿਲੇ ਚਾਰ ਨੰਬਰ ਦੇ ਉੱਤੇ ਆ ਗਈਆਂ ਜਿਹੜੀਆਂ ਇਹ ਗੱਬਣਾ ਨੇ। ਤੇ ਆਹ ਜਰਸੀ ਦੇਖ ਲਓ ਤੁਸੀਂ, ਬਹੁਤ ਟੌਪ ਕਲਾਸ ਦੀਆਂ ਜਰਸੀਆਂ ਬਾਈ ਕੋਲੇ। ਤੇ ਗਾਹਾਂ ਜਿਹੜੇ ਆ ਗਏ ਨਾ ਬੱਚੇ ਵੀ ਚੈੱਕ ਕਰ ਲਓ, ਪਿਓਰ ਐਚ ਐਫ ਨਸਲ ਦੇ ਬੱਚੇ ਹੈਗੇ। ਤੇ ਕੱਲੀ ਕੱਲੀ ਨਾ ਆਪਾਂ ਬਹਿਰ ਦੀ ਜਾਣਕਾਰੀ ਤੁਹਾਨੂੰ ਨਾ ਲੈ ਕੇ ਦੇਵਾਂਗੇ। ਯਾਰ ਇਸ ਘਰੋਂ ਤੁਹਾਨੂੰ ਨਾ ਵੱਛੀਆਂ ਹੀ ਵੱਛੀਆਂ ਮਿਲਣਗੀਆਂ ਤੇ ਨਾਲੇ ਮਿਲਣਗੀਆਂ ਵੀ ਪੂਰੀਆਂ ਐਨ ਪ੍ਰੋਪਰ ਰਿਕਾਰਡ ਵਾਲੀਆਂ ਤੇ ਬਰੀਡ ਵਾਲੀਆਂ। ਜਿਵੇਂ ਇੱਕ ਨਾ ਆਹ ਆ ਗਈ ਉਣਹੱਤਰ ਨੰਬਰ ਟੈਗ ਹੈ ਜਿਹੜਾ ਵੱਛੀ ਦਾ, ਇਹ ਮਿੱਤਰੋ ਚਾਲੀ ਦਿਨ ਹੋ ਗਏ ਤੇ ਟੀਕਾ ਲੱਗੇ ਨੂੰ। ਤੇ ਇੱਕ ਨਾ ਨਗੀਨਾ ਖੜਾ ਮਿੱਤਰੋ, ਨਗੀਨਾ ਆਹ ਆ ਗਈ ਪਿੰਕ, ਨਿੱਕੀਆਂ ਨਿੱਕੀਆਂ ਆ ਗਈਆਂ, ਬੱਬੂ ਗੋਸ਼ੀ ਆ। ਤੇ ਆਜੋ ਆਪਾਂ ਬਾਈ ਹੈਪੀ ਨਾਲ ਕਰਵਾਈਏ ਗੱਲ ਤੇ ਲੱਗੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ, ਸਤਿ ਸ਼੍ਰੀ ਅਕਾਲ।
ਹੋਰ ਬਾਈ ਹੈਪੀ ਕਿਵੇਂ ਆ?
ਬਹੁਤ ਵਧੀਆ ਬਾਈ।
ਅੱਛਾ ਬਾਈ, ਆਪਣਾ ਪਿੰਡ ਆ ਗਿਆ ਪਿੱਥੋਂ ਤੇ ਨੇੜੇ ਰਾਮਪੁਰੇ ਦੇ
ਹਾਂ ਬਾਈ ਹਾਂ, ਰਾਮਪੁਰੇ ਤੋਂ ਰਾਮਪੁਰੇ ਤੋਂ ਪੰਜ ਕਿਲੋਮੀਟਰ, ਬਠਿੰਡੇ ਤੋਂ ਚਾਲੀ ਕਿਲੋਮੀਟਰ ਹੈ ਬਾਈ।
ਚਾਲੀ ਕਿਲੋਮੀਟਰ ਆ ਗਿਆ। ਅੱਛਾ ਬਾਈ ਹੈਪੀ, ਜਿਵੇਂ ਅੱਜ ਆਪਣੇ ਕੋਲ ਸਾਰੀਆਂ ਵੱਛੀਆਂ ਕਿੰਨੀਆਂ ਨੇ?
ਸੋਲਾਂ ਨੇ ਬਾਈ।
ਸੋਲਾਂ।
ਹਾਂ, ਚਾਰ ਗੱਬਣਾਂ ਨੇ, ਇੱਕ ਦੇ ਸੀਮਨ ਲੱਗਿਆ ਹੋਇਆ ਹੈ। ਹਾਂ,
ਆਪਾਂ ਪਹਿਲੀਆਂ ਚ ਹੀ ਦੱਸ ਦਈਏ ਵੀ ਸਾਰੀਆਂ ਵੱਛੀਆਂ ਚੋਂ
ਇੱਕ ਬੱਸੀ ਨੇ ਦੰਦ ਤੋੜਿਆ ਬਾਈ, ਦੋਂਦੀ ਮੰਨ ਲਓ, ਠੀਕ ਆ।
ਹਾਂ
ਬਾਕੀ ਪੰਦਰਾਂ ਬੱਸੀਆਂ ਖੀਰੀਆਂ ਖੀਰੀਆਂ ਨੇ।
ਖੀਰੀਆਂ ਹੀ ਨੇ, ਇੱਥੇ ਆ ਕੇ ਚੈੱਕ ਕਰ ਸਕਦੇ।
ਹਾਂ ਬਾਈ ਹਾਂ ਹਾਂ ਹਾਂ, ਗਾਰੰਟੀ ਆ ਗਈ ਬਾਈ।
ਪਹਿਲੇ ਨੰਬਰ ਵਾਲੀ ਆਪਾਂ ਜਰਸੀ ਦੀ ਜੀ ਗੱਲ ਕਰ ਲਈਏ।
ਇਹ ਬਾਈ ਗੱਬਣ ਆ ਗਈਆਂ ਚਾਰੇ ਬੱਸੀਆਂ।
ਇਹ ਇਹ ਇੱਕ ਮਿੰਟ, ਪਹਿਲੇ ਨੰਬਰ ਵਾਲੀ ਜਿਹੜੀ ਇਹ ਗੱਭਣ ਹੈ ਜਰਸੀ, ਇਹ ਕਹਿ ਕਿੰਨੇ ਚਿਰ ਦੀ ਗੱਭਣ ਹੈ?
ਹਾਂ ਬਾਈ ਹਾਂ ਹਾਂ। ਇਹ ਬਾਈ ਛੇ ਮਹੀਨੇ ਦੀ ਗੱਬਣ ਆ ਬਾਈ।
ਛੇ ਮਹੀਨਿਆਂ ਦੀ ਗੱਭਣ ਜਰਸੀ।
ਹਾਂ ਹਾਂ, ਚੈੱਕ ਪਾਸ ਬਾਈ, ਅਗਲਾ ਆਪਦਾ ਕਰਾ ਲੇ।
ਤੇ ਚੈੱਕ ਪਾਸ ਅਗਲਾ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ,
ਹਾਂ ਹਾਂ, ਜਦੋਂ ਅਗਲੇ ਘਰੇ ਗੱਡੀ ਜਾਊ ਨਾ, ਜਾਂ ਅਗਲਾ ਆਪਦੇ ਉੱਤਰ ਕੇ ਕਰਵਾ ਲੇ।
ਕਰਵਾ ਲੇ।
ਹਾਂ ਬਾਈ ਹਾਂ,
ਠੀਕ ਆ। ਤੇ ਆਪ ਇਹ ਬਈ ਕੋਈ ਸੀਮਨ ਵਗੈਰਾ ਸਾਰੀ ਮਿਲ ਜੂ।
ਸਾਰੀ ਡਿਟੇਲ ਮਿਲ ਜੂ ਬਾਈ। ਹਾਂ, A to Z detail.
Okay, ਖੋਲ ਫਿਰ ਬਾਈ ਕਰਾਂ ਆਪਾਂ ਤੋੜ ਕੇ ਦਿਖਾਈਏ। ਲੋ ਵੀ ਇਹ ਜਿਹੜੀ ਆ ਗਈ ਨਾ ਪੂਰੀ ਸਿਰਾ ਜਰਸੀ ਆ, ਛੇ ਮਹੀਨਿਆਂ ਦੀ ਗੱਭਣਾ ਤੇ ਲੇਵਾ ਇਹਨੇ ਪੂਰਾ ਸੋਹਣਾ ਪੱਟਿਆ। ਮਤਲਬ ਪਹਿਲੇ ਸੂਏ ਬਾਈ ਕਿੰਨਾ ਦੁੱਧ ਪਾਉਂਦਾ?
ਪਹਿਲੇ ਵੀਹ ਤੋਂ ਪਲੱਸ ਹੀ ਚੱਲਣਾ ਬਾਈ, ਵੀਹ ਲੀਟਰ ਦਾ ਪਹਿਲਾਂ ਨਾ ਦੇਣੀ ਹੈ ਦੁੱਧ ਇਹ।
ਠੀਕ ਆ। ਆ ਦੇਖਿਓ,
ਐ ਨਹੀਂ ਆ ਪੂਰੀਆਂ ਬਰੀਡ ਵਾਲੀਆਂ ਦੇ ਸੋਹਣੇ ਸੋਹਣੇ ਥੱਲਿਓਂ ਦੇਖੋ ਬਾਈ ਆਰਡਰ ਬੱਸੀਆਂ ਦੇ।
ਇਹ ਇਹ ਆਹਾ ਆ ਗਈ ਜਿਹੜੀ ਗੱਭਣ ਮਿੱਤਰੋ, ਆਹਾ ਛੇ ਮਹੀਨਿਆਂ ਦੀ ਗੱਭਣ ਜਰਸੀ ਆ ਗਈ।
ਹਾਂ
ਤੇ ਥਣ ਲੇਵੇ ਤੋਂ ਚੈੱਕ ਕਰ ਲਓ, ਐਨ ਪੂਰਾ ਸੋਹਣਾ। ਤੇ ਬਾਕੀ ਉੱਤੋਂ ਵੀ ਸਟਰੇਟ ਵੱਛੀ ਹੈ, ਮੂੰਹ ਦੀ ਵੀ ਸੋਹਣੀ ਸੁਨੱਖੀ ਹੈ। ਇਹ ਟੈਗ ਨੰਬਰ ਇੱਕ ਸੌ ਗਿਆਰਾਂ ਆ ਗਿਆ। ਲੈ ਜਾ ਬਾਬਾ ਕਰਾਂ।
ਅੱਛਾ ਬਾਈ, ਇਹਦਾ ਰੇਟ ਦੀ ਜੇ ਗੱਲ ਕਰ ਫੋਨ ਤੇ ਕਰਨ ਦਾ ਮਤਲਬ ਸਮਝਾ ਦੇ ਬਸ।
ਰੇਟ ਬਾਈ ਫੋਨ ਤੇ ਹੋਣਗੀਆਂ ਸਾਰੀਆਂ ਬੱਸੀਆਂ ਦੇ। ਜਿਵੇਂ ਕਿ ਤਿੰਨ ਲੈਣੀਆਂ ਬਾਈ ਗੱਬਣਾ ਹੋ ਜਾ ਰੇਟ ਹੋ ਜਾਂਦਾ, ਕਿੰਨੇ ਸਿੰਗਲ ਸਿੰਗਲ ਲੈਣੀ ਹੋ ਜਾ ਰੇਟ ਹੁੰਦਾ ਨਾ।
ਠੀਕ ਆ।
ਹਾਂ
ਅੱਛਾ ਬਾਈ, ਜਿਵੇਂ ਆਪਣੇ ਕੋਲੇ ਦੂਜੇ ਨੰਬਰ ਤੇ ਆ ਗਈ ਜਰਸੀ, ਇਹ ਵੀ ਗੱਭਣ ਆ ਗਈ।
ਹਾਂ ਬਾਈ, ਹਾਂ ਬਾਈ, ਇਹ ਵੀ ਗੱਬਣਾ ਜੀ।
ਬਾਬਾ ਖੋਲੀ ਕਰਾਂ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਪੰਜ ਮਹੀਨੇ ਦੇ ਉੱਤੇ ਆ ਬਾਈ ਗੱਬਣਾ, ਪੰਜ ਮਹੀਨੇ ਦੀ ਗੱਬਣਾ।
ਇਹ ਪੰਜ ਮਹੀਨੇ।
ਹਾਂ, ਕੋਈ ਪੰਜ ਚਾਰ ਦਿਨ ਉਧਰ ਉਧਰ ਉਹ ਆਪਣੇ ਵਾਲੇ ਨੂੰ ਚੈੱਕ ਕਰਵਾ ਲੇ।
ਠੀਕ ਆ, ਠੀਕ ਆ।
ਹਾਂ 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 ਹਾਂ
ਚਲੋ ਪੰਜ ਚਾਰ ਦਿਨਾਂ ਦਾ ਤਾਂ ਹੋ ਹੀ ਜਾਂਦਾ। ਤੇ ਆ ਆ ਜਿਹੜੀ ਬੱਚੀ ਹੈ ਨਾ, ਹੁਣ ਤੁਸੀਂ ਇਹ ਵੀ ਚੈੱਕ ਕਰ ਲਓ ਮਿੱਤਰੋ, ਆਹ ਬੱਚੀ ਵੀ ਜਿਹੜੀ ਪੰਜ ਮਹੀਨਿਆਂ ਦੀ ਗੱਭਣ ਬੱਚੀ ਮਿਲੂਗੀ ਤੁਹਾਨੂੰ, ਚੈੱਕ ਪਾਸ ਕਰਾ ਕੇ ਇੱਥੋਂ ਲਿਜਾ ਸਕਦੇ ਹੋ।
ਹਾਂ
ਗਾਰੰਟੀ ਇਹਨਾਂ ਦੀ ਹੈਗੀ ਆ, ਪਰ ਤੁਸੀਂ ਕੀ ਕਰਨਾ ਵੀ ਇੱਥੇ ਭਾਈ ਚੈੱਕ ਕਰਵਾਉਣੀਆਂ ਨੇ। ਲੈ ਚੱਲ ਬਾਬਾ ਇੱਧਰਲੇ ਪਾਸੇ ਲੰਮੀ ਤੋਰ ਕੇ ਦਿਖਾ ਦੇ। ਇਹ ਇਹਦਾ ਟੈਗ ਨੰਬਰ ਤਰਵੰਜਾ ਆ ਗਿਆ, ਇਹ ਦੂਜੇ ਨੰਬਰ ਤੇ ਆ ਗਈ ਜਿਹੜੀ ਇਹ ਪੰਜ ਮਹੀਨਿਆਂ ਦੀ ਗੱਭਣ ਆ ਮਿੱਤਰੋ। ਅੱਛਾ ਬਾਈ ਯਾਰ ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਬੱਚੀ ਤੀਜੇ ਨੰਬਰ ਵਾਲੀ, ਇਹ ਬੱਚੀ ਕਿੰਨੇ ਮਹੀਨੇ ਦੀ ਗੱਭਣ ਆ?
ਹਾਂ ਬਾਈ, ਇਹ ਦੋ ਮਹੀਨੇ ਲੈ ਜੂ ਬਾਈ, ਸੱਤ ਮਹੀਨੇ ਦੀ ਗੱਬਣਾ ਗਈ।
ਸੱਤ ਮਹੀਨੇ ਦੀ,
ਹਾਂ, ਸੱਤ ਤੋਂ ਘੱਟ ਲਾ ਲਓ, ਸਾਢੇ ਛੇ ਤੋਂ ਪਲੱਸ ਹੀ ਆ।
ਸਾਢੇ ਛੇ ਤੋਂ।
ਹਾਂ
ਬਈ ਯਾਰ ਮੈਨੂੰ ਇੱਕ ਦੱਸ, ਇਹਦੀ ਆ ਦੇਖੀ ਲੇਵਾ ਕਿੱਡਾ ਸੋਹਣਾ।
ਹਾਂ ਹਾਂ, ਆਰਡਰ ਬਣਾਉਣਾ ਸ਼ੁਰੂ ਕਰਤੇ ਬਾਈ, ਸਾਰਿਆਂ ਨੇ ਸ਼ੁਰੂ ਕਰਤੇ ਆਰਡਰ ਤਾਂ। ਆਹ ਦੇਖੋ, ਐ ਠੰਡੀਆਂ ਸੀਲ ਬੱਚੀਆਂ ਨੇ।
ਹਾਂ ਲੈ ਬਾਬਾ ਲੈ ਕੇ ਚੱਲ ਕੇ ਨਾ।
ਹਾਂ
ਲੈ ਵੀ ਆਹ ਜਿਹੜੀ ਆ ਗਈ ਨਾ, ਆਹ ਤੁਹਾਨੂੰ ਸੱਤ ਮਹੀਨਿਆਂ ਦੀ ਗੱਭਣ ਮਿਲੂਗੀ ਇਹ ਜਰਸੀ। ਇੱਕ ਪੰਜ ਮਹੀਨਿਆਂ ਦੀ ਹੈ, ਕੋਈ ਸੱਤ ਦੀ ਹੈ, ਇਹ ਗੱਭਣੇ ਹੀ ਮਿਲਣਗੀਆਂ। ਇੱਥੇ ਆਉਂਗੇ ਤੇ ਚੈੱਕ ਕਰਵਾ ਕੇ ਲੈ ਜਾਓਗੇ। ਤੇ ਰੇਟ ਜਿਹੜਾ ਹੈਗਾ ਇਹਨਾਂ ਦਾ ਰਹੂਗਾ ਫੋਨ ਦੇ ਉੱਤੇ। ਤੇ ਲੈ ਚੱਲ ਕਰਾਂ ਬਾਬਾ, ਇਹ ਪੰਤਾਲੀ ਨੰਬਰ ਟੈਗ ਆ ਗਿਆ ਹਨਾ।
ਹਾਂ ਬਾਈ, ਹਾਂ ਪੰਤਾਲੀ।
ਲੈ ਵੀ ਆਹ ਪੰਤਾਲੀ ਨੰਬਰ ਟੈਗ, ਸੱਤ ਮਹੀਨਿਆਂ ਦੀ ਗੱਭਣ, ਬਹੁਤ ਸੋਹਣੀ ਹੈ ਬੱਚੀ ਤੇਰੀ।
ਹਾਂ ਬਾਈ, ਹਾਂ ਹਾਂ
ਬਾਕੀ ਵਜਨ ਤਾਂ ਹਜੇ ਜੇ ਗੱਲ ਕਰ ਲਈਏ ਹਨਾ ਦੋ ਮਹੀਨਿਆਂ ਦੇ ਵਿੱਚ, ਬਾਕੀ ਜਦੋਂ ਟ੍ਰਾਂਜੀਸ਼ਨ ਵਗੈਰਾ ਪਈ ਕਿ ਨਹੀਂ।
ਹਾਂ ਹਾਂ ਬਾਈ, ਹਾਂ ਹਾਂ ਹੋ ਜਾਣਾ ਵਜਨ ਬਾਈ, ਜਿਵੇਂ ਅਗਲਾ ਕੇਅਰ ਕਰੂਗਾ ਇਹਨਾਂ ਦੀ ਵਜਨ ਕਰ ਜਾਣਾ। ਹਾਂ ਹਾਂ
ਅੱਛਾ ਤੇਰੀ ਆਹ ਵਹਿੜ ਜਿਹੜੀ ਆ ਗਈ ਚੌਥੇ ਨੰਬਰ ਤੇ, ਇਹ ਵਹਿੜ
ਹਾਂ ਹਾਂ ਬਾਈ, ਇਹ ਬਾਈ ਚਾਰ ਮਹੀਨੇ ਦੀ ਗੱਭਣ ਗਈ। ਹਾਂ, ਪੰਜ ਚਾਰ ਦਿਨ ਘੱਟ ਹੋਊਗੀ ਚਾਰ ਤੋਂ।
ਚਾਰ ਮਹੀਨੇ ਦੀ, ਠੀਕ ਹੈ।
ਹਾਂ,
ਲੈ ਚੱਲ ਬਾਬਾ, ਤੇ ਇਹਦਾ ਸੀਮਨ ਡਿਟੇਲ ਮਿਲ ਜਾਣੀ।
ਇਹ ਵੀ ਸਾਰੀ ਮਿਲ ਜੂ ਬਾਈ, ਮੂੰਹੋਂ ਵੀ ਖੀਰੀ ਆ ਇਹ।
ਲੈ ਵੀ ਆਹ ਦੇਖ ਲਓ, ਦੰਦੋਂ ਖੀਰੀ, ਚਾਰ ਮਹੀਨੇ ਦੀ ਗੱਭਣ, ਇਹ ਬਹਿੜ ਤਾਂ ਰੰਗਬਾਜ਼। ਤੇ ਤੁਸੀਂ ਥੱਲੋਂ ਇਹਦੇ ਥਣ ਚਾਰ ਹੀ ਨੇ ਨਾ।
ਹਾਂ ਬਾਈ, ਸਾਰਿਆਂ ਬੱਚਿਆਂ ਦਾ ਚਾਰ ਚਾਰ ਆ ਬਾਈ।
ਇੱਧਰ ਕਰੀ ਬਾਬਾ, ਕਰਾਂ ਖਿੱਚੀ ਕਰਾਂ, ਥੱਲੋਂ ਲੇਵਾ ਦਿਖਾ ਦਗੇ ਜਿਹੜਾ ਇਹਨੇ। ਲੈ ਵੀ ਤਿੰਨ ਕੁ ਥਣ ਜਿਹੜੇ ਗੁਲਾਬੀ ਨੇ ਤੇ ਇੱਕ ਕਾਲਾ ਜਿਹਾ ਟਿਮਕਣਾ ਲੱਗਿਆ ਹੋਇਆ ਹੈਗਾ, ਇੱਕ ਰੰਗ ਬਸ ਇੱਕ ਥਣ ਹੀ ਜਿਹੜਾ ਹੈਗਾ ਨਾ ਉਹ ਕਾਲਾ, ਤੇ ਸੋਹਣੇ ਥਣ ਲੇਵੇ ਵਾਲੀ ਬਣੂਗੀ ਇਹ।
ਐ ਨਹੀਂ ਬਾਈ, ਪੂਰੀ ਬਾਈ ਡਰਦੀਆਂ ਥੋੜ੍ਹੀਆਂ, ਬੰਦ।
ਇਹ ਲੈ ਅੱਛਾ ਬਈ ਇਹ ਚਾਰ ਮਹੀਨੇ ਦੀ ਨਾ, ਠੀਕ ਆ।
ਹਾਂ ਬਾਈ, ਚਾਰ ਦੀ। ਹਾਂ,
ਅੱਛਾ ਜੇ ਹੁਣ ਗੱਲ ਕਰ ਲਈਏ ਤੇਰੇ ਇੱਧਰਲੇ ਪਾਸੇ ਵਾਲੇ ਬੱਚੇ।
ਇਹਦਾ ਨਗੀਨੇ ਆ ਗਏ ਬਾਈ, ਸੱਤ ਸੱਤ ਮਹੀਨਿਆਂ ਦੇ, ਸੱਤ ਸੱਤ ਸਾਢੇ ਸੱਤ ਸੱਤ ਮਹੀਨਿਆਂ ਦੇ, ਪੂਰੇ ਟੌਪ ਦੇ ਚਾਰ ਚਾਰ ਹੀ ਥਾਣੇ।
ਅੱਛਾ
ਦੇਖੋ ਥੱਲੇ ਝੋਲੀਆਂ ਝਾਲੀਆਂ ਐ ਨਹੀਂ ਹੈਗੀਆਂ।
ਹਾਂ, ਇਹ ਇਹ ਆ ਵੀ ਚੈੱਕ ਕਰ ਲਓ ਹਨਾ।
ਆਹ ਦੇਖੋ। ਹਾਂ, ਇਹ ਨੀਗਾ।
ਇਹ ਆ ਦੇਖ ਲਓ ਮਿੱਤਰੋ, ਕਿਹੋ ਜਿਹਾ ਸੋਹਣਾ ਲੇਵਾ ਬਣਾਉਣਾ ਇਹਨੇ।
ਹਾਂ ਹਾਂ, ਥੋੜਾ ਬਾਬਾ ਦੋ ਜੋੜ ਸੱਤ ਸੱਤ ਮਹੀਨੇ ਬਾਈ, ਕੋਈ ਸੱਤ ਦਾ, ਕੋਈ ਸਾਢੇ ਸੱਤ ਦਾ।
ਯਾਰ ਮੈਨੂੰ ਐ ਦੱਸ, ਇਹ ਇਹਨਾਂ ਦੀ ਉਮਰ ਛੇ ਛੇ ਸੱਤ ਸੱਤ ਮਹੀਨੇ, ਠੀਕ ਆ।
ਹਾਂ
ਅੱਛਾ ਇਹਨਾਂ ਦਾ ਵੀ ਚੱਲ ਲੈ ਚੱਲ ਕਰਾਂ।
ਹਾਂ, ਰੇਟ ਸਾਰਿਆਂ ਦਾ ਫੋਨ ਤੇ ਬਾਈ, ਕੱਲਾ ਤੋੜ ਤੋੜ ਕੇ ਦਿਖਾ ਦੇਣੇ ਆਪਾਂ।
ਹਾਂ ਲੈ ਵੀ ਆ ਵੀ ਦੇਖ ਲਓ ਤੁਸੀਂ, ਬੱਚੀਆਂ ਜਿਹੜੀਆਂ ਹੈਗੀਆਂ ਇਹ ਸਾਰੀਆਂ ਸਾਰੀਆਂ ਤੁਹਾਨੂੰ ਫਾਰ।
ਹਾਂ ਹਾਂ
ਬਾਬਾ ਇੱਧਰ ਲੈ ਚੱਲ ਕਰਾਂ। ਇਹਦਾ ਨੰਬਰ ਜਿਹੜਾ ਹੈਗਾ ਟੈਗ ਨੰਬਰ ਇੱਕ ਸੌ ਤੇਈ ਆ
ਹਾਂ, ਕਬੂਤਰ ਦੇ ਬਚੇ ਹੀ ਆ ਬਾਈ, ਇਹਦਾ ਟੌਪ ਦੇ ਕਬੂਤਰ ਦੇ ਬਚੇ ਹੀ ਆ, ਟੌਪ ਹੀ ਆ।
ਹੈ।
ਹਾਂ, ਉੱਤੋਂ ਚੌੜੀਆਂ ਚੌੜੀਆਂ ਦੇ ਕਿੰਨੀਆਂ ਨਹੀਂ ਆ, ਮੂੰਹ ਫੇਸ ਫੂਸ ਦੀ ਕੁਆਲਿਟੀ।
ਠੀਕ ਹੈ ਗੱਲ। ਹਾਂ ਇਹ ਇਹਨਾਂ ਨੇ ਯਾਰ ਜਿਵੇਂ ਪਹਿਲੇ ਪਹਿਲੇ ਸੂਏ ਕਿੰਨਾ ਕਿੰਨਾ ਦੁੱਧ ਪਾ ਦੇਣਾ
ਇਹਦਾ ਪਹਿਲਾਂ ਬਾਈ ਤੀਹ ਤੋਂ ਪਲੱਸ ਹੀ ਚੱਲਣਾ ਇਹਨਾਂ ਨੇ ਤਾਂ। ਹਾਂ ਹਾਂ, ਬਾਕੀ ਅਗਲੇ ਦੀ ਨਾ ਕੇਅਰ ਦਾ ਹੁੰਦਾਗਾ।
ਤੀਹ ਤੋਂ ਬਾਹਰ ਕਿ ਕੇਅਰ ਦਾ ਹਿਸਾਬ ਕਿਤਾਬ ਹੁੰਦਾ, ਸਹੀ ਗੱਲ ਆ।
ਹਾਂ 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 ਬਾਈ,
ਅੱਛਾ ਜਿਹੜੀ ਹੁਣ ਗਾਹਾਂ ਵਾਲੀ ਆ ਗਈ, ਇਹ ਜਿਹੜੀ ਉਸ ਵਿਚਾਲੇ ਖੜੀ ਆ, ਇਹ ਇਹਦੀ ਉਮਰ ਵੀ ਇੰਨੀ ਕੀ?
ਹਾਂ ਬਾਈ ਹਾਂ, ਬਸ ਇੰਨੀ ਕਾ ਬਾਈ, ਕੋਈ ਦਸ ਪੰਦਰਾਂ ਦੇ ਵੱਡੀਆਂ ਨੇ, ਕੋਈ ਛੋਟੀਆਂ ਨੇ, ਆਪ ਚ ਜੋੜਾ ਜੋੜਾ ਕੱਢ ਲਓ।
ਠੀਕ ਆ। ਲੈ ਵੀ ਜੋੜਾ ਜੋੜਾ ਕੱਢ ਕੇ ਤੋੜ ਕੇ ਦਿਖਾ ਦੇ ਆ।
ਹੋਰ ਤੋਰ।
ਤਾਂ ਤਿੰਨੇ ਬੱਚੀਆਂ ਚਾਰੇ ਇੱਕੋ ਜਿਹੀਆਂ ਹੀ, ਮਤਲਬ ਕੁਆਲਿਟੀ ਵਾਲੀਆਂ। ਥਣ ਜਿਹੜੇ ਹੈਗੇ ਚਾਰ ਆ।
ਹਾਂ ਹਾਂ, ਚਾਰ ਚਾਰ ਆ ਬਾਈ, ਸਾਰੀਆਂ ਬੱਸਾਂ ਦੇ ਚਾਰ ਚਾਰ ਥਣ ਨੇਗੇ।
ਸਹੀ ਗੱਲ, ਠੀਕ ਆ।
ਹਾਂ, ਇਹ ਨਹੀਂ ਕਰਦੇ ਲੱਗੇ ਹੋਏ ਆ, ਪੂਰੇ ਮੋਟੇ ਵਧੀਆ ਥਣ ਨੇਗੇ।
ਬਾਕੀ ਲੇਵੇ ਵਧੀਆ ਬਣਾਉਣਗੇ।
ਵਧੀਆ ਵਧੀਆ ਬਾਈ, ਤੈਨੂੰ ਪਤਾ ਆਪ ਹੀ ਦੇਖ ਕੇ ਲਿਆਉਣਾ ਸੀ ਵੀ ਚਾਰ ਪੰਜ ਜਾਣੇ ਹੁੰਦੇ ਹੈਗੇ।
ਹੂੰ ਇਹ ਫਿਰ ਜਦੋਂ,
ਹਾਂ, ਅਗਲੇ ਨੇ ਇੱਕ ਅੱਧੀ ਲੈਣੀ, ਅਸੀਂ ਸਾਰ ਛਾਣ ਕੇ ਅਸੀਂ ਵੀ ਲੈਣੀਆਂ ਨੇ।
ਸਹੀ ਗੱਲ ਆ। ਹੁਣ ਆਹ ਦੇਖ ਲਓ, ਜਿਹੜੀਆਂ ਬੱਚੀਆਂ ਆ ਗਈਆਂ, ਇਹ ਚੈੱਕ ਕਰ ਲਓ।
ਹਾਂ ਹਾਂ, ਮੋੜ ਲਾ।
ਲੈ ਵੀ ਇਹ ਵੀ ਜਿਹੜੇ ਹੈਗੇ ਨਾ ਬੱਚੇ ਤੁਹਾਨੂੰ,
ਹਾਂ, ਆਏ ਨੀਗਾ ਕਬੂਤਰ ਦੇ ਬੱਚੇ ਆ ਦੋਨੇ, ਅਗਲਾ ਕਹਿੰਦਾ ਲੈ
ਹਾਂ ਇਹ ਦੇਖ ਲਓ।
ਦੇਖ ਦੇਖ।
ਹੁਣ ਤੁਸੀਂ ਬਰੀਡ ਚੈੱਕ ਕਰ ਲਓ ਕੰਨਾਂ ਕੁੰਨਾਂ ਦੀ ਤੇ ਤੋਰੋ ਕਰਾਂ ਵੀ ਇਧਰਲੇ ਪਾਸੇ ਲੈ ਚਲੋ।
ਹਾਂ ਹੈ ਬੰਦ।
ਲੈ ਵੀ ਆਹ ਦੋ ਬੱਚੀਆਂ ਆਪਾਂ ਤੁਹਾਨੂੰ ਇਹ ਵੀ ਤੋਰ ਕੇ ਦਿਖਾਤੀਆਂ। ਬਾਈ ਕਹਿੰਦਾ ਇਹ ਕਬੂਤਰ ਦੇ ਬੱਚੇ ਹੀ ਆ ਮਿੱਤਰੋ, ਠੀਕ ਆ।
ਹਾਂ
ਅੱਛਾ ਹੈਪੀ, ਜਿਹੜੀਆਂ ਹੁਣ ਆਹ ਦੋ ਬੱਚੀਆਂ ਆਉਂਦੀਆਂ ਬਾਈ, ਇਹਨਾਂ ਦੀ ਉਮਰ ਕਿੰਨੀ ਕਿੰਨੀ ਕੁ ਹੋਊਗੀ?
ਹਾਂ ਬਾਈ ਹਾਂ, ਇਹ ਬਾਈ ਹੈਗੀਆਂ ਦਸ ਦਸ ਮਹੀਨਿਆਂ ਦੀਆਂ।
ਇਹ ਦਸ ਦਸ ਮਹੀਨਿਆਂ ਦੀਆਂ, ਠੀਕ ਆ।
ਹਾਂ, ਉਹ ਤੋਂ ਵੱਡੀਆਂ ਆ ਗਈਆਂ, ਹਾਂ, ਨੌ ਨੌ ਦਸ ਦਸ ਮਹੀਨਿਆਂ ਦੀਆਂ ਬਾਈ।
ਲੈ ਵੀ ਆਹ ਦੇਖ ਲਓ, ਨੌ ਨੌ ਦਸ ਦਸ ਮਹੀਨਿਆਂ ਦੀਆਂ ਬੱਚੀਆਂ ਜਾਂਦੀਆਂ, ਚੈੱਕ ਕਰ ਲਓ।
ਮੁੱਲ ਹਾਂ,
ਇੱਕ ਦਾ ਪ੍ਰਿੰਟ ਦੇਖੋ ਕਿਹੜਾ ਵੱਖਰਾ ਜਿਹੀ ਆ।
ਆਏ ਨਹੀਂ ਬਾਈ, ਦੇਖ।
ਆਹ ਦੇਖੋ ਇਹਦਾ ਪ੍ਰਿੰਟ ਦੇਖੀ, ਚੀਨੀ ਵਹਿੜ ਆ ਗਈ ਹੈਨਾ।
ਹਾਂ ਹਾਂ ਹਾਂ
ਦੇਖ ਮੂੰਹ ਮੱਥਾ ਚੈੱਕ ਕਰ ਲਾ ਯਾਰ, ਬੱਚੀ ਤਾਂ ਤੇਰੀ ਭੋਲਿਆ ਆ ਵੀ ਬਹੁਤ ਤਗੜੀ ਬਣੂ ਹਨਾ।
ਹਾਂ, ਦੋਨੇ ਟੌਪ ਦੀਆਂ ਬਾਈ, ਚਾਰ ਚਾਰ ਹੀ ਥਣ ਥੱਲਿਓਂ, ਝੋਲੀਆਂ ਝਾਲੀਆਂ ਬਹੁਤ ਸਾਫ।
ਹੂੰ ਲੈ ਚੱਲ ਲੈ ਚੱਲ ਇੱਧਰ। ਲੈ ਵੀ ਇੱਕੋ ਜਿਹੀਆਂ ਨਾ ਜੋੜਾ ਜਿਹੜਾ ਹੈਗਾ ਇੱਕੋ ਜਿਹੀ ਬਣਾ ਕੇ ਤੋਰਤਾ, ਚੰਗੀਆਂ ਨੇ।
ਹਾਂ ਹਾਂ ਹਾਂ
ਜਦੋਂ ਤੁਸੀਂ ਇੱਥੇ ਆਉਂਗੇ, ਬਰੀਡ ਚੈੱਕ ਕਰੋਗੇ, ਤੁਹਾਡੀ ਸਮਝ ਕੰਮ ਕਰਨੀ ਹੈ।
ਹਾਂ ਹਾਂ,
ਤੇ ਇੱਕ ਜਿਹੜੀ ਵੀਡੀਓ ਹੁੰਦੀ ਹੈ ਹੈਪੀ, ਵੀਡੀਓ ਤਾਂ ਇੱਕ ਜਰੀਆ ਮੰਨਦਾ ਗੱਲ।
ਐ ਨਹੀਂ ਗਾ। ਹਾਂ ਹਾਂ ਬਾਈ ਹਾਂ, ਇਹਦਾ ਕਿਰਾਇਆ ਹੁੰਦਾ ਵੀ ਆਪਾਂ ਅਗਲੇ ਨੂੰ ਦੱਸਣਾਗਾ, ਜਾਣਕਾਰੀ ਦੇਣੀ ਆ, ਅਗਲੇ ਨੇ ਆ ਕੇ ਦੇਖਣੀਆਂ ਨੇ ਨਾ।
ਹਾਂ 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 ਸਹੀ ਗੱਲ ਹੈ ਤੇਰੀ।
ਹਾਂ ਹਾਂ, ਬਾਕੀ ਵੀਡੀਓ ਅਗਲਾ ਪੂਰੀ ਦੇਖਿਆ ਕਰੇ ਸਾਰਾ, ਕੀ ਪਤਾ ਕਿੱਥੇ ਅਗਲੇ ਦੇ ਕੰਮ ਦੀ ਚੀਜ਼ ਖੜੀ ਹੋਣੀ ਆ ਵਿੱਚ।
ਤੇ ਜਿਹੜੀਆਂ ਆਹ ਬੱਚ ਹਾਂ
ਬਾਈ ਮੇਰੇ ਹੁਣ ਪਹਿਲਾਂ ਦੋ ਦੋ ਤਿੰਨ ਬੱਸਿਆਂ ਦੀ ਵੀਡੀਓ ਦੇਖ ਕੇ ਮੂਹਰੋਂ ਫੋਨ ਲਾ ਲੈਂਦੇ ਆ।
ਅੱਛਾ
ਹਾਂ, ਵੀਡੀਓ ਪੂਰੀ ਦੇਖਦੇ ਨਹੀਂਗੇ ਬਾਈ। ਡੱਬੀ ਹੁਣ ਸਾਰੀਆਂ ਡੱਬੀਆਂ ਨੇ, ਜਾਂ ਕੋਈ ਟੋਕਨ ਨੰਬਰ ਦਾ ਹਿਸਾਬ ਹੋਵੇ ਉਹ ਦੱਸਿਆ ਕਰਨ ਅਗਲਾ।
ਹਾਂ ਸਹੀ ਗੱਲ, ਸਹੀ ਗੱਲ।
ਸਾਰੀ ਵੀਡੀਓ ਵਾਲਾ ਧਿਆਨ ਨਾਲ ਦੇਖੇ ਪਹਿਲਾਂ, ਕੋਈ ਨਹੀਂ ਦਸ ਵੀਹ ਮਿੰਟਾਂ ਵਾਲਾ ਘੰਟੇ ਦਾ ਵਿਕਣ ਨਹੀਂ ਲੱਗੀਆਂ ਕਿਧਰੇ, ਉਦੋਂ ਜਦੋਂ ਵੀਡੀਓ ਚੱਲਦੀ ਆ। ਹਾਂ, ਧਿਆਨ ਨਾਲ ਵੀਡੀਓ ਦੇਖ ਕੇ ਅਗਲਾ ਫੇਰ ਗੱਲ ਕਰੇ ਨਾ, ਕਾਹਲੀ ਨਾ ਕਰੇ, ਸਮਾਰ ਨੂੰ ਦੇਖੇ ਬੱਸੀ ਨੂੰ, ਹਾਂ ਵੀ ਕਿਹੜੇ ਅੰਗ ਲੱਗੇ ਨੇ, ਕੀ ਇਹਦਾ ਮੰਨ ਲਾ ਕੁਆਲਿਟੀ ਆ, ਸਾਰਾ ਕੁਝ ਦੇਖ ਕੇ ਫੇਰ ਅਗਲਾ ਫੋਨ ਲਾਵੇ ਇਹਨੂੰ।
ਕਾਹਲੀ ਨਾ ਕਰੇ ਹਨਾ, ਠੀਕ ਵੀ ਆਪਣੀ ਕੰਮ ਦੀ ਕਿਹੜੀ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਕਿੰਨਾ ਇਹਦਾ ਵਜਨ, ਵਜਨ ਦੇ ਹਿਸਾਬ ਨਾਲ ਹੀ ਬੱਸੀ ਦੀ ਦਾ ਵਜਨ ਰੇਟ ਹੋਣਾ।
ਅੱਛਾ ਜਿਹੜੀਆਂ ਆਹ ਬੱਚੀ ਰੇਟ ਬਣ ਜਾਂਦਾ।
ਹਾਂ
ਅੱਛਾ ਜਿਹੜੀ ਆਹ ਆ ਗਈ ਤੇਰੀ ਤਰਤਾਲੀ ਨੰਬਰ ਟੈਗ,
ਹਾਂ, ਹੁਣ ਇਹ ਬੱਸੀਆਂ ਦੋ ਦੋ ਮਹੀਨਿਆਂ ਨੂੰ ਸੀਮ ਲੈ ਲੈਣੀਆਂ ਬਾਈ ਦੋਨੇ।
ਠੀਕ ਆ।
ਹਾਂ ਹਾਂ, ਸਾਲ ਸਾਲ ਦੀਆਂ ਹੈਗੀਆਂ ਬਾਈ।
ਆਹ ਤਾਂ ਯਾਰ ਬੱਚੀਆਂ ਘੱਟੋ ਘੱਟ ਸਾਲ ਸਾਲ ਦੀਆਂ ਤਾਂ ਹੈਗੀਆਂ ਹਨਾ।
ਹਾਂ ਹਾਂ, ਸਾਲ ਸਾਲ ਦੀਆਂ।
ਲੈ ਵੀ ਆਹ ਦੇਖ ਲਓ, ਇੱਕ ਦਾ ਟੈਗ ਨੰਬਰ ਤਰਤਾਲੀ ਹੈ ਤੇ ਇੱਕ ਦਾ ਵੀਹ ਆ।
ਹਾਂ ਹਾਂ ਬਾਈ ਹਾਂ ਹਾਂ, ਆ ਦਿਖਾ।
ਇਹ ਲੈ ਚੱਲ ਕਰਾਂ ਇੱਕ ਦਾ ਇੱਕ ਤੂੰ ਫੜ ਲਾ ਕਰਾਂ। ਆਹ ਦੇਖੀ, ਆਹ ਬੜੀ ਘੈਂਟ ਆ।
ਹਾਂ, ਥੱਲੇ ਝੋਲ ਝੋਲੀਆਂ ਦਿਖਾ ਬਾਈ, ਗੱਬਣਾ ਬੱਚਿਆਂ ਨਾਲ ਦੀਆਂ ਝੋਲੀਆਂ ਲੱਗੀਆਂ ਬੱਚਿਆਂ ਦੇ।
ਉਹ ਇਹਦਾ ਮੂੰਹ ਦਿਖਾਈ ਬਾਬਾ ਉਰੇ ਕਰੀ ਇਹਦਾ, ਇਹ ਆ ਆ ਇਹਦਾ ਮੂੰਹ ਦਿਖਾ ਪਹਿਲਾਂ, ਇਹਦਾ ਨੱਕ ਦੇਖ ਲਓ, ਦੇਖ ਲਓ ਬਰੀਡ ਚੈੱਕ ਕਰ ਲਓ ਤੁਸੀਂ।
ਦੇਖੋ ਫੇਸ ਫੂਸ ਦਿਖਾ ਬੱਚੀ ਦਾ। ਹੂੰ, ਵਜਨ ਦੇਖ, ਥੱਲੇ ਝੋਲੀਆਂ ਦਿਖਾ ਬੱਚਿਆਂ ਦੀਆਂ ਕਿਹ ਜਿਹੀਆਂ ਲੱਗੀਆਂ ਨੇ।
ਇਹ ਲੈ ਚੱਲ, ਇਹ ਆਹ ਦੇਖੋ, ਲੈ ਵੀ ਝੋਲੀਆਂ ਚੈੱਕ, ਇਹ ਇਹਦੀ ਵੀ ਚੈੱਕ ਕਰਵਾ ਦੇ ਕਰਾਂ ਝੋਲੀ।
ਦੇਖ ਗੁਲਾਬੀ ਥਾਂ ਲੱਗਿਆ ਥੱਲੇ। ਹਾਂ ਹਾਂ, ਲੈ ਚਾਰ ਹੀ ਥਾਂ ਲੱਗਿਆ ਬਾਈ।
ਲੈ ਵੀ ਚਾਰ ਥਣ ਤੇ ਗਹਿ ਗੱਡਮਾ ਜਿਹੜਾ ਹੈਗਾ ਨਾ ਬਾਡੀ ਦੀ ਜਿਹੜੀ।
ਹਾਂ ਹਾਂ ਹਾਂ, ਗੱਬਣਾ ਨਾਲ ਦੀਆਂ ਝੋਲੀਆਂ ਲੱਗੀਆਂ ਬੱਚਿਆਂ ਦੇ ਬਾਈ। ਹਾਂ, ਲੱਤਾਂ ਲੁੱਤਾਂ ਦੀ ਖੜਨੀ ਖੁੜਨੀ ਬੱਚਿਆਂ ਦੀ ਐ ਨਹੀਂ ਕਿ ਦੁੱਧ ਦੀਆਂ ਪਲੀਆਂ ਬੱਚੀਆਂ ਨਹੀਂ ਗੀਆਂ, ਦੁੱਧ ਤੇ ਫੀਡ ਦੀਆਂ।
ਅੱਛਾ ਜਿਹੜੀ ਤੇਰੀ ਠੀਕ ਆ। ਹੂੰ ਨਹੀਂ ਮੈਂ ਤੈਨੂੰ ਇੱਕ ਗੱਲ ਦੱਸਾਂ, ਬੱਚੀਆਂ ਦੀ ਤਾਂ ਕੋਈ ਤਥਾ ਨਹੀਂ ਹੈਗੀ, ਬਾਕੀ ਭਈ ਦੇਖਣਾ ਜਾਂ
ਹਾਂ ਹਾਂ ਬਾਈ ਹਾਂ, ਬਾਕੀ ਅਗਲੇ ਨੇ ਪੈਸੇ ਲਾਉਣੇ ਆ ਬਾਈ, ਅਗਲਾ ਦੇਖ ਕੇ ਲਵੇ ਨਾ। ਹਾਂ, ਸਾਡੇ ਭਾਅ ਦਾ ਸਿਆਉਣਾ ਅਗਲੇ ਦੇ ਭਾਅ ਚਾਹੇ ਲੋਹਾ ਹੋਵੇ, ਅਗਲੇ ਪੈਸੇ ਲਾਉਣੇ ਸਾਡੇ ਭਾਅ ਸਿਆਉਣਾ ਸੀ ਪੈਸੇ ਲਾ ਕੇ ਲਿਆਂਦੀਆਂ ਬਾਈ, ਅਗਲੇ ਦੇ ਭਾਅ ਚਾਹੇ ਲੋਹਾ ਹੋਵੇ ਨਾ।
ਜਿਹੜੀ ਤੇਰੀ ਆਹ ਬੱਚੀ ਆ ਗਈ ਹੈ, ਸਹੀ ਗੱਲ, ਠੀਕ ਆ ਗੱਲ।
ਹਾਂ ਹਾਂ, ਬੱਸਿਆ ਜਦੋਂ ਤੁਰਾ ਜਾਏਗਾ ਚੜ੍ਹਦੀ ਚੜ੍ਹਦੀ ਆ ਬਾਈ, ਇਹਦੇ ਮਰਜ਼ੀ ਖੋਲ ਲਾ।
ਜਿਹੜੀ ਤੇਰੀ ਆਹ ਬੱਚੀ ਆ ਗਈ, ਆਹ ਬੱਚੀ ਮੈਨੂੰ ਐ, ਹਾਂ
ਹਾਂ
ਇਹ ਵੀ ਸਾਲ ਕੁ ਦੀ ਆ ਗਈ।
ਹਾਂ ਬਾਈ ਹਾਂ, ਇਹ ਦੋ ਦੋ ਮਹੀਨਿਆਂ ਨੂੰ ਸੀਮਨ ਲੈ ਲੈਣੀਆਂ ਬਾਈ, ਤਿੰਨ ਚਾਰ।
ਇਹ ਇਹਦਾ ਅੜਤਾਲੀ ਨੰਬਰ ਟੈਗ ਆ ਹਨਾ?
ਹਾਂ, ਇਹਦਾ ਅੜਤਾਲੀ ਨੰਬਰ ਟੈਗ ਆ ਬਾਈ।
ਠੀਕ ਆ। ਲੈ ਆਹ ਦੇਖ ਲਓ ਮਿੱਤਰੋ, ਆਹ ਬੋਦੀ ਵਾਲੀ ਬਹਿੜ ਆ।
ਹਾਂ ਹਾਂ ਹਾਂ,
ਲੈ ਚੱਲ ਕਰਾ, ਲੈ ਚੱਲ, ਲੈ
ਢਾਈ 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 ਕਮਾਂਡਲ ਵਜਣਾ ਬੱਚਿਆਂ ਦਾ ਬਾਈ।
ਮੋੜ ਲਾ।
ਹਾਂ
ਹੁਣ ਤਾਂ ਮੈਨੂੰ ਐਂ ਤਾਂ ਲੱਗਦਾ ਯਾਰ ਜੇ ਇਹਨਾਂ ਨੂੰ ਦੋ ਦੋ ਗੱਟੇ ਪਾਤੇ,
ਹਾਂ ਹਾਂ ਬਾਈ, ਗੱਟੇ ਗੱਟੇ ਨਾਲ ਹੀ ਹੋ ਜਾਣਾ ਬਾਈ ਇਹਨਾਂ ਨੇ। ਦੋ ਦੋ ਮੰਨ ਲਓ, ਗੱਟਾ ਗੱਟਾ ਮੰਨ ਲਓ, ਦੋ ਦੋ ਮਹੀਨੇ ਨੂੰ ਸੀਮਨ ਲੈ ਲੈਣੀਆਂ ਬੱਚੀਆਂ ਇਹ।
ਸਹੀ ਗੱਲ ਹੈ, ਦੋ ਦੋ ਗੱਟੇ ਖਾ ਗਈਆਂ ਨਾ ਯਾਰ, ਇਹ ਜਿਹੜੀਆਂ ਵਜਨ ਇਹਨਾਂ ਦੇ ਘੱਟੋ ਘੱਟ ਵੀਹ ਵੀਹ ਕਿਲੋ ਆਰਾਮ ਨਾਲ ਵਾਜੂਗਾ।
ਹਾਂ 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 ਹਾਂ, ਐ ਲੱਤਾਂ।
ਇੱਕ ਤੈਨੂੰ ਹੋਰ ਦੱਸਦਾ, ਵੀਹ ਵੀਹ ਕਿਲੋ ਮਹੀਨੇ ਦਾ ਵਧਣਾ ਚਾਹੀਦਾ ਇਹਦਾ।
ਹਾਂ ਹਾਂ ਬਾਈ, ਹਾਂ ਹਾਂ, ਇਹ ਤੁਰੀਆਂ ਹੋਈਆਂ ਬੱਚੀਆਂ ਨੇ ਬਾਈ ਹਨਾ।
ਹਾਂ ਹਾਂ।
ਹਾਂ, ਇਹ ਸਮਾ ਸੇਵਾ ਜੋ ਆਈਆਂ ਮੈਂ ਬੱਚੀਆਂ ਨੇਗੀਆਂ। ਹਾਂ ਹਾਂ,
ਅੱਛਾ, ਜਿਹੜੀ ਉਹ ਆ ਗਈ, ਜਿਹੜੀ ਤੇਰੀ ਆ ਆ ਗਈ ਚਾਲੀ ਮਹੀਨਿਆਂ ਦੀ। ਅੱਛਾ, ਚਾਲੀ ਦਿਨਾਂ ਦੀ, ਚਾਲੀ ਚਾਲੀ ਦਿਨਾਂ ਦੀ ਟੀਕਾ ਲੱਗਿਆ ਹੋਇਆ, ਚਾਲੀ ਦਿਨ ਟੀਕਾ ਦੇਣ ਮੂੰਹੋਂ ਖੀਰ।
ਇਹ ਚਾਲੀ ਦਿਨਾਂ ਦੀ ਬਾਈ, ਚਾਲੀ ਦਿਨ ਹੋ ਗਏ ਇਹਦੇ ਇਹ ਆਈ ਹੋਏ। ਹਾਂ ਬਾਈ, ਹਾਂ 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 ਹਾਂ, ਚਾਲੀ ਦਿਨ ਹੋ ਗਏ ਬਾਈ ਇਹਨੂੰ ਅੱਜ। ਹਾਂ ਹਾਂ, ਮੂੰਹੋਂ ਖੀਰੀ ਆ ਬਾਈ। ਹਾਂ ਹਾਂ ਬਿਲਕੁਲ।
ਚਲੋ ਲੈ ਚੱਲ ਕਰਾਂ ਬਾਬਾ।
ਹਾਂ,
ਲੈ ਵੀ ਇਸ ਬਹਿੜ ਦੇ ਜਿਹੜਾ ਹੈਗਾ ਨਾ, ਤੁਹਾਨੂੰ ਮੈਂ ਦੱਸਾਂ ਗੱਲ, ਇਹਦਾ ਨਾ ਜਿਹੜਾ ਹੈਗਾ ਟੈਗ ਨੰਬਰ ਉਣੱਤਰ ਹੈ, ਇਹਨੂੰ ਨਾ ਚਾਲੀ ਦਿਨਾਂ ਦੀ ਗੱਭਣ ਮੰਨ ਮੰਨ ਲਿਓ। ਬਾਕੀ ਇਹ ਜਿਹੜੀ ਹੈਗੀ ਆ, ਹਾਂ ਆਪਾਂ ਖਾਲੀ, ਠੀਕ ਹੈ ਗੱਲ।
ਆਪਾਂ ਖਾਲੀ ਕਰਕੇ ਦੇਣੇ ਆ ਬਾਈ ਹਨਾ। ਹਾਂ ਹਾਂ ਬਾਈ ਹਾਂ, ਠੀਕ ਆ।
ਲੈ ਲੈ ਚੱਲ।
ਕੱਲ ਨੂੰ ਅਗਲਾ ਕਹਿੰਦਾ ਤੁਸੀਂ ਗੱਭਣ ਕਹੀ ਸੀ, ਐ ਸੀਗਾ। ਹਾਂ, ਉਹ ਅਗਲੇ ਦੇ ਕਰਮ ਆ ਹਨਾ।
ਲੈ ਵੀ ਹੈਪੀ ਕਹਿੰਦਾ ਨਾ ਇਹਦੇ ਚਾਲੀ ਦਿਨਾਂ ਦਾ ਟੀਕਾ ਲੱਗਿਆ ਹੋਇਆ, ਆਪਾਂ ਫੰਡਰ ਕਰਕੇ ਹੀ ਦੇਣੀ ਆ, ਤੇ ਛਾਲਾਂ ਛੂਲਾਂ ਚੰਗੀਆਂ ਮਾਰਦੀ ਆ।
ਹਾਂ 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 ਬਾਈ, ਹਾਂ ਹਾਂ
ਯਾਰ ਤੇਰੇ ਕੋਲ ਸਿਰੇ ਤੇ ਨਗੀਨਾ ਹੋਈ ਹੈਪੀ ਕੋਲੇ।
ਹਾਂ ਬਾਈ ਹਾਂ।
ਇਹ ਆ ਆ ਗਈ ਜਿਹੜੀ ਤੇਰੇ ਕੋਲ ਬੱਚੀ, ਇਹ ਅੱਜ ਹੀਟ ਚ ਆ।
ਇਹ ਇਹ ਵੀ ਖੀਰ ਆ ਬਾਈ, ਇਹ ਹੀਟ ਚ ਹੀ ਆ ਬੱਚੀ। ਹਾਂ ਹਾਂ ਹਾਂ, ਇਹ ਪੰਦਰਾਂ ਕੁ ਮਹੀਨਿਆਂ ਦੀ ਬੱਚੀ ਆ ਬਾਈ, ਪੰਦਰਾਂ ਸੋਲਾਂ ਮਹੀਨੇ, ਜਮਾ ਕੱਚੀ ਖੀਰੀ ਆ ਮੂੰਹ ਖੀਰੀ ਖੀਰੀ ਗਾਰੰਟੀ ਆਪਣੀ, ਗਾਰੰਟੀ ਆਪਣੀ ਬਾਈ।
ਅੱਛਾ, ਖੀਰੀ ਆ ਗਈ, ਇਹ ਤਾਂ ਮੈਂ ਵੀ ਦੇਖ ਲਈ।
ਹੋਰ
ਸਹੀ ਗੱਲ ਆ। ਯਾਰ ਮੈਨੂੰ ਐ ਦੱਸ ਦੇ, ਇਹਨੇ ਤਾਂ ਮਤਲਬ ਜੇ ਅੱਜ ਤੁਸੀਂ ਟੀਕਾ ਭਰਾ ਦੋਵੇਂ ਕਿ ਨਹੀਂ ਭਰਾਉਂਦੇ?
ਨਹੀਂ, ਅਗਲਾ ਆਪਦੇ ਹਿਸਾਬ ਨਾਲ ਭਰਾ ਲਓ ਬਾਈ ਹਨਾ।
ਸਹੀ ਗੱਲ,
ਹੁਣ ਅਸੀਂ ਭਰਾਵਾਂਗੇ, ਚਾਹੇ ਅਸੀਂ ਦੋ ਹਜ਼ਾਰ ਵਾਲਾ ਭਰਾ ਦਈਏ, ਚਾਹੇ ਪੰਜ ਵਾਲਾ, ਨੇ ਯਕੀਨ ਨਹੀਂ ਮੰਨਣਾ, ਚਾਹੇ ਪੰਜਾਹ ਰੁਪਏ ਵਾਲਾ ਭਰਾ ਦਈਏ ਨਾ, ਅਗਲਾ ਹਿਸਾਬ ਨਾਲ ਭਰਾਊਗਾ।
ਸਹੀ ਗੱਲ ਆ।
ਕੋਈ ਨਹੀਂ, ਪੰਦਰਾਂ ਦਿਨ ਵੀਹ ਦਿਨ ਫਿਰ ਹੀਟ ਤੇ ਆਣਾ ਬੱਸੀ ਨੇ।
ਆ ਜਾਂਦੇ ਫਿਰ, ਇਹ ਕਿਹੜਾ ਵੱਡੀ ਹੋਣ ਲੱਗੀ ਹੈਗੀ।
ਹਾਂ ਹਾਂ ਹਾਂ, ਮੇਰੇ ਨਾਲ ਮੌਸਮ ਵਧੀਆ ਆਜੂ।
ਖੋਲੀ ਬਾਬਾ ਇਹਨੂੰ ਵੀ ਕਰਾਂ ਆਪਾਂ ਤੋੜ ਕੇ।
ਹਾਂ, ਥੋੜਾ ਧੱਕਾ ਜ਼ਰੂਰ ਕਰੂ ਬਾਈ, ਇਹ ਖੋਲ ਕੇ ਦਿਖਾ ਦੇ ਬਸ, ਥੋੜਾ ਧੱਕਾ ਕਰੂਗੇ।
ਹੈਂ, ਚੱਲ ਮਾੜੀ, ਮੈਨੂੰ ਪਤਾ
ਹਾਂ, ਕਿਹੜਾ ਹੀਟ ਜਾਈ ਕਰਕੇ ਤੈਨੂੰ ਪਤਾ ਹੈ ਵਜਨ ਵਾਲੀ ਬੱਚੀ ਆ। ਹਾਂ ਹਾਂ, ਪੰਜ ਸਾਢੇ ਪੰਜ ਫੁੱਟ ਹਾਈਟ ਆ ਬੱਚੀ ਦੀ ਬਾਈ ਹੁਣ।
ਨਹੀਂ, ਸਹੀ ਗੱਲ ਆ। ਲੈ ਵੀ ਹੁਣ ਤੁਸੀਂ ਇਹ ਦੇਖ ਲਓ, ਆਹ ਬੱਚੀ, ਹਾਂ ਆਹ ਬੱਚੀ ਜਿਹੜੀ ਹੈਗੀ ਨਾ, ਇਹ ਹੀਟ ਚ ਤੇ ਧੱਕਾ ਕਰੂ ਤੁਰਨ ਲੱਗੀ।
ਹਾਂ, ਇਹ ਕਿਸੇ ਮੇਰੇ ਭਰਾ ਨੇ ਤਿਆਰ ਕਰਕੇ ਵਾਪਸ ਵੀ ਕਰਨੇ ਹੋਏ, ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਵਾਪਸ ਕਰਵਾ ਲਾਂਗੇ।
ਲੈ ਵੀ ਚੱਲ ਪਿਆ ਕੰਮ ਇਹਦਾ ਤਾਂ। ਹਾਂ
ਹਾਂ, ਕੋਈ ਚਾਹੇ ਗੱਲ ਕਰਕੇ ਲੈ ਜਾ, ਅੱਜ ਪੰਜ ਹਜ਼ਾਰ ਰੁਪਏ ਵਿੱਚ ਰੱਖ ਲੈ ਬੱਚੀ ਦਾ।
ਲੈ ਵੀ ਆਹ ਬੱਚੀ ਬਾਈ ਕਹਿੰਦਾ ਨਾ ਜੀ, ਕਿਵੇਂ ਮੈਨੂੰ ਦੁਬਾਰੇ ਸਮਝਾ।
ਜੇ ਕਿਸੇ ਬਾਈ ਨਾਲ ਅੱਜ ਸੌਦਾ ਕਰਦਾ ਆਪਣੇ ਨਾਲ, ਚਾਹੇ ਪੰਜ ਹਜ਼ਾਰ ਆਪਣਾ ਵਿੱਚ ਰੱਖ ਲੈ, ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਵਾਪਸ ਕਰਵਾ ਲਾਂਗੇ।
ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ ਬੱਚੀ ਜਿਹੜੀ ਆਹ ਬਾਈ ਕਹਿੰਦਾ ਨਾ, ਇੱਧਰ ਤੋਂ ਲੈ ਜਾ ਬਾਬਾ, ਅੱਧ ਕਿੱਲੇ ਤੇ ਲੈ ਜਾ ਇਹਨੂੰ, ਕੋਈ ਗੱਲ ਨਹੀਂ। ਲੈ ਵੀ ਪੂਰੀ ਸਾਫ ਸੁਥਰੀ ਆ, ਇੱਕ ਲੱਖ ਤੇ ਤੀਹ ਹਜ਼ਾਰ ਦੀ ਬੱਚੀ ਵਾਪਸ ਕਰ ਦੇ ਤੇ ਪੰਜ ਹਜ਼ਾਰ ਸਾਈ ਵਿੱਚ ਰੱਖ ਦੇ ਅਗਲਾ।
ਹਾਂ, ਵਿਕਣੀ ਤਾਂ ਡੇਢ ਲੱਖ ਰੁਪਏ ਦੀ ਆ ਬਾਈ, ਡੇਢ ਤੋਂ ਪਲੱਸ ਹੀ ਵਿਕਣਾ।
ਠੀਕ ਆ,
ਹਾਂ, ਪਰ ਆਪਾਂ ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਰੱਖ ਲਾਂਗੇ ਬਾਈ ਤੋਂ।
ਰੱਖ ਲਏਗਾ, ਸਹੀ ਗੱਲ ਆ।
ਹਾਂ ਹਾਂ ਹੂੰ
ਤੇ ਆਹ ਕਹਿਣਾ ਇੱਧਰ ਤੂੰ ਆ ਜਾ, ਇੱਕ ਤੇਰੇ ਵਰਗੀਆਂ ਗੋਲ ਮਟੋਲ ਦੀਆਂ
ਹਾਂ ਹਾਂ, ਉਹ ਦਿਖਾਉਣੇ ਉਧਰ ਕਬੂਤਰ ਦੇ ਬੱਚੇ, ਉਹ ਦਿਖਾਉਣੇ ਹੀਰੇ ਉਧਰ।
ਹੈ। ਲੈ ਦੇਖ ਲਓ ਇਹਦੇ ਵਰਗੀਆਂ ਗੋਲ ਮਟੋਲ ਦੀਆਂ ਨਾ, ਜਿਵੇਂ ਆਪ ਆ ਗੋਲ ਮਟੋਲ ਜਾਂ ਬਾਈ।
ਹਾਂ ਹਾਂ ਹਾਂ, ਆਹ ਦੇਖ ਬਾਈ, ਪਹਿਲਾਂ ਥੱਲੇ ਦਿਖਾ ਇਹਨਾਂ, ਥੱਲੇ ਦਿਖਾ ਪਹਿਲਾਂ ਇਹਨਾਂ ਨੂੰ।
ਤੇ ਆਹ ਦੇਖ ਲਓ ਬੱਚੀਆਂ ਹੈ, ਦਿਖਾ ਦਨੇ ਯਾਰ, ਤੂੰ ਕਿਹੜਾ ਰੋਜ਼ ਰੋਜ਼ ਕਹਿਣਾ ਹੈ।
ਹਾਂ ਦੇਖ ਦੇਖ, ਥਣ ਦੇ ਕੈਸੇ ਲੱਗੇ।
ਹੈਂ, ਇਹ ਆ ਦੇਖ। ਠੀਕ ਆ।
ਖੋਲ ਬਾਬਾ।
ਇਹ ਮੈਨੂੰ ਐ ਦੱਸਿਆ ਕਿੰਨੀ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਛੇ ਛੇ ਮਹੀਨੇ, ਸਾਢੇ ਛੇ ਛੇ ਮਹੀਨੇ ਦੇ ਬੱਚੇ ਆ ਬਾਈ।
ਠੀਕ ਆ। ਇਹ ਆ ਦੇਖ ਲਓ।
ਹਾਂ ਦੇਖੋ ਦੇਖੋ, ਜੋੜੀ ਤੋਰ ਦੇ ਬਾ।
ਹੂੰ ਅੱਛਾ, ਇਹ ਜੋੜਾ ਹੀ ਤੋੜ ਦੇ ਇਹਨਾਂ ਦਾ।
ਹਾਂ, ਤੇ ਮੂੰਹ ਦੀ ਬਰੀਡ ਦੇਖ ਬਾਈ।
ਫਿਰ ਮੈਨੂੰ ਇਹ ਕਿੰਨੇ ਕੁ ਰੇਟ ਰੂਟ ਦੀਆਂ ਰਹਿਣਗੀਆਂ?
ਹਾਂ, ਇਹ ਰੇਟ ਦੇ ਦਾਂਗੇ ਬਾਈ, ਜਿਵੇਂ ਅਗਲਾ ਮੰਗੂ ਨਾ।
ਅੱਛਾ,
ਹਾਂ, ਦੇ ਦੇਣੇ ਆਪਾਂ, ਬੱਚਾ ਆਪਾਂ ਸਾਰੀਆਂ ਵੇਚਣ ਨੂੰ ਲਿਆਏ, ਵੇਚਣਗੀ ਨਹੀਂ। ਠੀਕ ਆ, ਹਾਂ, ਜਿਹੜਾ ਬੰਦਾ ਅੱਗੇ ਵੀ ਮਾਰ ਰੋਜ਼ ਵੇਚਦਾ ਤੇਰੇ ਅਸੀਂ ਅੱਜ ਦਾ ਨਹੀਂ, ਕੋਈ ਦੋ ਸਾਲ ਹੋ ਗਏ ਤੇਰੀ ਵੀਡੀਓ ਪਾਉਣੇ ਤੇਰੇ ਚੈਨਲ ਤੇ।
ਸਹੀ ਗੱਲ ਆ। ਹਾਂ, ਇਹ ਆ ਦੇਖੀ ਹੁਣ ਜਿਹੜੀਆਂ ਆ ਆ ਗਏ ਮਿੱਤਰੋ, ਆਹ ਛੇ ਛੇ ਮਹੀਨਿਆਂ ਦੇ ਬੱਚੇ ਆ ਗਏ, ਸੋਹਣੀਆਂ ਸੁਨੱਖੀਆਂ ਜਰਸੀਆਂ।
ਠੀਕ ਆ, ਹਾਂ ਹਾਂ,
ਬਾਕੀ ਤੁਸੀਂ ਨਿਗਾਹ ਮਾਰ ਲਓ।
ਮੋੜ ਲਿਆ।
ਇਹ ਬਾਬਾ ਮੋੜ ਕੇ ਰਾ ਇੱਧਰਲੇ ਪਾਸੇ ਲੈ ਲੈ ਚੱਲ।
ਆਏ ਨਹੀਂ ਅਗਲਾ, ਕਬੂਤਰੀ ਹੀ ਹੈ ਬਾਈ ਦੋਨੇ ਕਬੂਤਰੀਆਂ ਐ ਨਹੀਂ ਬਰੀਡ ਵਾਲੀਆਂ ਨੇ।
ਹੈਂ, ਸਹੀ ਗੱਲ,
ਹੁਣ ਅਗਲਾ ਚਾਰ ਚੂਰ ਹੈਗਾ ਹਰੇਕ ਦੇ ਪਲ ਜਾਣੀਆਂ ਵਿੱਚ ਹੀ ਹਨਾ।
ਸਹੀ ਗੱਲ ਆ। ਅੱਛਾ ਹੈਪੀ, ਜੇ ਆਪਾਂ ਨੇ ਨੰਬਰ ਦੀ ਗੱਲ ਕਰ ਲਈਏ, ਨੰਬਰ
ਹਾਂ ਹਾਂ, ਨੰਬਰ ਬਾਈ ਸਤਾਸੀ ਦੋ ਸੌ ਉਨਾਸੀ ਬਾਰਾਂ ਪੰਜ ਸੌ ਅਠਾਸੀ।
ਠੀਕ ਆ।
ਹਾਂ।
ਲੋ ਵੀ ਇਹ ਸੀ ਬਾਈ ਹੈਪੀ ਪਿੰਡ ਪਿੱਥੋਂ ਤੋਂ। ਬਾਈ ਕੋਲੇ ਜਿਹੜੀਆਂ ਹੈਗੀਆਂ ਨਾ ਵੱਛੀਆਂ, ਆਪਾਂ ਤੁਹਾਨੂੰ ਗੱਬਣਾਂ ਨੇ, ਜਿਹੜੀਆਂ ਗੱਬਣਾਂ ਨਹੀਂ ਹੈਗੀਆਂ ਸਾਰੀਆਂ ਦਿਖਾਤੀਆਂ। ਤੁਸੀਂ ਇੱਥੇ ਆਇਓ, ਨਿਗਾਹ ਮਾਰ ਕੇ ਆਪਦੀ ਜਿਹੜੀ ਹੈਗੀ ਤਸੱਲੀ ਕਰਕੇ ਕੋਈ ਨਗ ਜਿਹੜਾ ਹੈਗਾ ਲਿਜਾ ਸਕਦੇ ਹੋ। ਬਾਕੀ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ ਦੱਸਿਓ ਜਰੂਰ। ਬਾਕੀ ਬਹੁਤ ਬਹੁਤ ਧੰਨਵਾਦ।